ਸ਼ਹਿਰ ਦੀ ਸੁਰੱਖਿਆ ਦੇ ਮੱਦੇਨਜ਼ਰ ਬਟਾਲਾ ਦੇ ਵਿੱਚ ਅੱਜ ਪੁਲਿਸ ਦੇ ਵੱਲੋਂ ਵਿਸ਼ੇਸ਼ ਚੈਕਿੰਗ ਕੀਤੀ ਗਈ, ਤਾਂ ਜੋ ਕਿਸੇ ਵੀ ਤਰ੍ਹਾਂ ਦੀ ਅਣਸੁਖਾਵੀ ਘਟਨਾ ਨਾ ਵਾਪਰੇ। ਬਟਾਲਾ ਪੁਲਿਸ ਤੇ ਐਸਐਸਪੀ ਨੇ ਕਈ ਕਿਲੋਮੀਟਰ ਪੈਦਲ ਚੱਲ ਕੇ ਚੈਕਿੰਗ ਕੀਤੀ। ਇਸ ਤੋਂ ਇਲਾਵਾ 6 ਡੀਐਸਪੀ, 1 ਐਸਪੀ ਤੇ 200 ਦੇ ਕਰੀਬ ਪੁਲਿਸ ਮੁਲਾਜ਼ਮ ਚੈਕਿੰਗ ਦੇ ਵਿੱਚ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਸੀ। ਉਧਰ ਗੱਲਬਾਤ ਦੌਰਾਨ ਬਟਾਲਾ ਦੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਦਾ ਕਹਿਣਾ ਹੈ ਕਿ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰੇ, ਜਿਸ ਨੂੰ ਲੈ ਕੇ ਉਹ ਰੋਜ਼ਾਨਾ ਹੀ ਚੈਕਿੰਗ ਕਰਦੇ ਨੇ। ਜੇ ਕੋਈ ਸਮਾਜ ਵਿਰੋਧੀ ਅਨਸਰ ਉਹਨਾਂ ਨੂੰ ਮਿਲਦਾ ਹੈ, ਤਾਂ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਵੀ ਕੀਤੀ ਜਾਂਦੀ ਹੈ। ਇਸ ਦੇ ਨਾਲ ਨਾਲ ਉਹਨਾਂ ਕਿਹਾ ਕਿ ਸਾਡੇ ਸਾਰੇ ਅਧਿਕਾਰੀ ਰੋਜ਼ਾਨਾ ਵੱਖ-ਵੱਖ ਸਮੇਂ ਸੜਕਾਂ ਤੇ ਜਾ ਕੇ ਖੁਦ ਚੈਕਿੰਗ ਕਰਕੇ ਆਉਂਦੇ ਨੇ, ਤਾਂ ਜੋ ਇਹ ਜਾਣਿਆ ਜਾਵੇ ਕਿ ਆਖਿਰ ਇਸ ਵੇਲੇ ਸ਼ਹਿਰ ਦਾ ਮਾਹੌਲ ਕਿਵੇਂ ਦਾ ਹੈ, ਕਿ ਕੋਈ ਅਣਸੁਖਾਵੀ ਘਟਨਾ ਤੇ ਨਹੀਂ ਵਾਪਰੀ। ਉਹਨਾਂ ਦਾ ਕਹਿਣਾ ਹੈ ਕਿ ਸ਼ਹਿਰ ਨੂੰ ਸੁਰੱਖਿਅਤ ਬਣਾਉਣ ਦੇ ਲਈ ਪੁਲਿਸ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਅਜਿਹਾ ਅਭਿਆਨ ਚਲਾਇਆ ਵੀ ਜਾਂਦੇ ਨੇ।
ਅੱਜ ਪੂਰੇ ਸ਼ਹਿਰ ਦੇ ਵਿੱਚ ਦੇਖਿਆ ਗਿਆ ਕਿ ਜੀਓ ਸਾਹਿਬਾਨ, ਐਸਪੀ ਸਾਹਿਬ, ਤੁਸੀਂ ਆਪ ਰੋਡ ਤੇ ਹੋ ਔਰ ਹਰ ਸ਼ਹਿਰ ਦਾ ਨਾਕਾ ਕਵਰ ਕੀਤਾ ਗਿਆ ਵਾ, ਇਹਦਾ ਕੋਈ ਵਿਸ਼ੇਸ਼ ਕਾਰਨ?
ਇਹ ਜੀ ਜਿੱਦਾਂ ਅਸੀਂ ਪਹਿਲਾਂ ਵੀ ਜਿਹੜੀ ਰੂਟੀਨ ਦੇ ਵਿੱਚ ਨਾਕਾਬੰਦੀ ਕਰਦੇ ਰਹਿੰਦੇ ਹਾਂ, ਤੁਹਾਨੂੰ ਬੜੀ ਵਾਰ ਦੱਸਿਆ, ਤੇ ਅੱਜ ਵੀ ਉਸੇ ਤਰ੍ਹਾਂ ਹੀ ਅਸੀਂ ਪੂਰੇ ਬਟਾਲੇ ਜ਼ਿਲ੍ਹੇ ਦੇ ਵਿੱਚ ਨਾਕਾਬੰਦੀ ਕੀਤੀ ਹੈ। ਸਾਡੇ ਇੱਕ ਐਸਪੀ ਸਾਹਿਬਾਨ ਤੇ 6 ਡੀਐਸਪੀ ਸਾਹਿਬਾਨ ਤੇ ਸਾਰੇ ਐਸਐਚਓ ਸਾਹਿਬਾਨ ਇਹ ਬਾਹਰ ਹੈਗੇ ਆ। ਅਸੀਂ 5 ਤੋਂ ਲੈ ਕੇ 9 ਵਜੇ ਤੱਕ ਟੋਟਲ ਨਾਕਾਬੰਦੀ ਕੀਤੀ ਹੈ। ਆਪਣੇ ਪੂਰੇ ਜ਼ਿਲ੍ਹੇ ਦੇ ਤੇ ਸ਼ਹਿਰਾਂ ਦੇ ਜੋ ਐਂਟਰੀ ਤੇ ਐਗਜ਼ਿਟ ਪੁਆਇੰਟ ਹੈ, ਉੱਥੇ ਸਾਰੀ ਚੈਕਿੰਗ ਹੋ ਰਹੀ ਹੈ ਜੀ।
ਕਿੰਨੇ ਜਵਾਨ ਟੋਟਲ ਲੱਗੇ ਹੋਏ?
ਇਹਦੇ ਵਿੱਚ ਜੀ ਕਰੀਬ 200 ਦੇ ਨੇੜੇ ਜਵਾਨ ਲੱਗੇ ਹੋਏ ਆ ਤੇ ਇਹਨਾਂ ਨੂੰ ਅਸੀਂ ਹਦਾਇਤਾਂ ਦਿੱਤੀਆਂ ਹੈਗੀਆਂ ਕਿ ਸਪੈਸ਼ਲੀ ਜਿਹੜੇ ਟੂ ਵੀਲਰ ਹੈਗੇ ਆ, ਉਹਨਾਂ ਤੇ ਜਿਹੜੇ ਮੂੰਹ ਬੰਨ੍ਹ ਕੇ ਆਉਂਦੇ ਆ, ਉਹਨਾਂ ਦੀ ਚੈਕਿੰਗ ਕੀਤੀ ਜਾਵੇ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹ ਈਵਨਿੰਗ ਟਾਈਮ ਹੀ ਨਹੀਂ, ਅਸੀਂ ਜਿਹੜਾ ਹੈਗਾ ਇਹਦੀ ਸ਼ਿਫਟਿੰਗ ਕਰਦੇ ਰਹਿੰਦੇ ਹਾਂ। ਕਦੇ ਅਸੀਂ ਮਾਰਨਿੰਗ ਟਾਈਮ, ਕਦੇ ਆਫਟਰਨੂਨ ਟਾਈਮ, ਅਲੱਗ-ਅਲੱਗ ਵੱਖ-ਵੱਖ ਸਮੇਂ ਦੇ ਉੱਤੇ ਜਿਹੜਾ ਹੈਗਾ ਅਸੀਂ ਇਹ ਚੈਕਿੰਗ ਕਰਦੇ ਰਹਿੰਦੇ ਹਾਂ।
ਇੱਕ ਖਾਸ ਗੱਲ ਵੀ ਦੇਖੀ ਗਈ ਕਿ ਤੁਸੀਂ ਔਰ ਐਸਪੀ ਸਾਹਿਬ ਜਿਹੜਾ ਵਾ ਉਹ ਪੂਰਾ ਬਟਾਲੇ ਸ਼ਹਿਰ ਦਾ ਇੰਟਰਨਲ ਏਰੀਆ ਪੈਦਲ ਘੁੰਮਦੇ ਨਜ਼ਰ ਆਏ, ਕੁਝ ਖਾਸ ਵਜ੍ਹਾ?
ਜੀ ਅੱਜ ਜੀ ਬਿਲਕੁਲ ਜਿਹੜਾ ਅਸੀਂ ਜਿਵੇਂ ਤੁਹਾਨੂੰ ਦੱਸਿਆ ਕਿ ਪੂਰੇ ਜ਼ਿਲ੍ਹੇ 'ਚ ਡੋਮੀਨੇਸ਼ਨ ਕੀਤੀ ਸੀਗੀ, ਤਾਂ ਅੱਜ ਅਸੀਂ ਜਿਹੜਾ ਸਪੈਸ਼ਲ ਕੈਂਪੇਨ ਦੇ ਤਹਿਤ ਜਿਹੜਾ ਸਰਾਫਾ ਬਾਜ਼ਾਰ ਹੈ, ਇਹਨੂੰ ਕਵਰ ਕਰਨਾ ਸੀਗਾ ਕਿ ਜੋ ਕਿ ਤੁਸੀਂ ਦੇਖਿਆ ਕਿ ਇੱਥੇ ਗੱਡੀ ਨਹੀਂ ਜਾਂਦੀ, ਤਾਂ ਅਸੀਂ ਪੈਦਲ ਜਿਹੜਾ ਹੈਗਾ ਸਾਰਾ ਬਾਜ਼ਾਰ ਕਵਰ ਕੀਤਾ ਤਾਂ ਕਿ ਇੱਥੇ ਸਿਕਿਉਰਿਟੀ ਅਸੀਂ ਬਣਾ। ਦੇਖੋ, ਰੂਟੀਨ ਚੈਕਿੰਗ ਹੈਗੀ ਹੈ ਬਿਲਕੁਲ। ਮੈਂ ਜਿਵੇਂ ਦੱਸਿਆ ਕਿ ਸਾਡੀ ਡੇਲੀ ਹੀ ਚੈਕਿੰਗ ਚੱਲਦੀ ਹੈ, ਉਸੇ ਤਹਿਤ ਹੀ ਇਹ ਜਿਹੜੀ ਚੈਕਿੰਗ ਚੱਲ ਰਹੀ ਹੈ। ਬਾਕੀ ਇਹ ਹੈ ਜੇ ਕੋਈ ਸ਼ਰਾਰਤੀ ਅਨਸਰ ਫੜਿਆ ਜਾਏਗਾ ਜਾਂ ਕੋਈ ਇਲੀਗਲ ਚੀਜ਼ ਉਹਦੇ ਕੋਲ ਫੜੀ ਜਾਂਦੀ ਹੈ, ਤਾਂ ਉਹਦੇ ਖਿਲਾਫ ਬਿਲਕੁਲ ਅਸੀਂ ਕਾਰਵਾਈ ਕਰਾਂਗੇ।